ਦੇਖੋ, ਜੇ ਮੈਂ ਗੱਲ ਕਰਾਂ ਰਵਨੀਤ ਬਿੱਟੂ ਦੀ, ਪੰਜ ਸਾਲਾਂ ਤੋਂ ਇਹ ਘਰੋਂ ਨਹੀਂ ਬਾਹਰ ਆਏ ਔਰ ਇਹਨਾਂ ਨੂੰ ਪਤਾ ਹੈ ਕਿ ਸਰਕਾਰੀ ਜੇ ਦਫ਼ਤਰਾਂ ਨੂੰ ਤਾਲੇ ਲਾਉਣਗੇ ਤਾਂ ਇਹਨਾਂ ਨੇ ਕਿਹਾ ਇਹ ਮੈਨੂੰ ਮੈਡਲ ਨੇ। ਜੇ ਫਿਰ ਮੈਡਲ ਮਿਲਦੇ ਆ ਤੇ ਫਿਰ ਐਕਸੈਪਟ ਕਰਨੇ ਚਾਹੀਦੇ ਆ, ਖੁਸ਼ੀ ਨਾਲ ਲੈਣੇ ਚਾਹੀਦੇ ਆ।
ਮੈਡਲ ਗੱਲ ਹੈ ਵੀ ਨਾ, ਮੈਡਲ ਤੇ ਮੈਡਲ ਪਵਾਇਆ ਕੌਣ ਰਿਹਾ?
ਦੇਖੋ, ਅਗਰ ਮੈਂ ਵੀ ਉਲੰਘਣਾ ਕਰਾਂਗੀ ਸਰਕਾਰੀ ਦਫ਼ਤਰਾਂ ਨੂੰ, ਕੰਮਾਂ ਦੇ ਵਿੱਚ ਚੱਲਦੇ ਵਿਘਨ ਪਾਣਾ ਪਾਵਾਂਗੀ, ਤਾਂ ਇਹ ਚੀਜ਼ਾਂ ਮੇਰੇ ਤੇ ਵੀ ਲਾਗੂ ਹੋਣਗੀਆਂ। ਇਹ ਉਹ ਸਰਕਾਰ ਆ ਜਿਨ੍ਹਾਂ ਨੇ ਆਪਣੇ ਐਮ ਐਲ ਏ ਜਾਂ ਆਪਣੇ ਮੰਤਰੀਆਂ ਦੇ ਉੱਤੇ ਵੀ ਇਹ ਚੀਜ਼ ਲਾਗੂ ਕੀਤੀ ਆ, ਕਿਉਂਕਿ ਲੋਕਾਂ ਨੇ ਜੇ ਭਰੋਸਾ ਜਤਾਇਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ, ਤੇ ਲੋਕਾਂ ਨੂੰ ਇਹਨਾਂ ਤੋਂ ਬਹੁਤ ਵੱਡੀਆਂ ਉਮੀਦਾਂ ਨੇ।
ਲੁਧਿਆਣਾ ਲੇਟ ਕਿਉਂ ਰਹਿ ਗਿਆ? ਸਾਰੇ ਪਾਸੇ ਐਲਾਨ ਕਰ ਦਿੱਤੇ ਆ, ਸਾਰੀ ਸੀਟਸ ਤੇ ਹੁਣ ਐਮਪੀ ਕੈਂਡੀਡੇਟ ਕੌਣ ਹੋਏਗਾ ਆਮ ਆਦਮੀ ਪਾਰਟੀ ਦਾ ਪਤਾ ਲੱਗ ਚੁੱਕਿਆ, ਲੁਧਿਆਣਾ ਪਿੱਛੇ ਕਿਉਂ ਰਹਿ ਗਿਆ?
ਦੇਖੋ, ਲੁਧਿਆਣੇ ਨੂੰ ਆਪਾਂ ਪਿੱਛੇ ਨਹੀਂ ਕਹਿ ਸਕਦੇ। ਅੱਠ ਸੀਟਾਂ ਹਜੇ ਅਨਾਉਂਸ ਹੋਈਆਂ, ਅਗਲੀਆਂ ਜਿਹੜੀਆਂ ਪੰਜ ਸੀਟਾਂ ਰਹਿੰਦੀਆਂ ਨੇ ਉਹ ਕਿਸੇ ਵੇਲੇ ਵੀ ਅਨਾਉਂਸ ਹੋ ਸਕਦੀਆਂ। ਔਰ ਲੇਕਿਨ ਮੈਂ ਇੱਕ ਗੱਲ ਕਹਿੰਦੀ ਹਾਂ, ਅਸੀਂ ਲੁਧਿਆਣਾ ਦੇ ਜਿਹੜੇ ਹੈਗੇ ਐਮ ਐਲ ਏ ਸਾਰੇ ਇਕੱਠੇ ਆ। ਜਿਹਨੂੰ ਵੀ ਪਾਰਟੀ ਟਿਕਟ ਦੇ ਕੇ ਨਿਵਾਜੇਗੀ, ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਏਗਾ, ਅਸੀਂ ਉਹਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜਾਂਗੇ ਔਰ ਖਿੜੇ ਮੱਥੇ ਉਹਨੂੰ ਅਸੈਪਟ ਕਰਾਂਗੇ।
ਤੁਸੀਂ ਗੱਲ ਕਹਿਤੀ ਵੀ ਐਮਐਲਏ ਇਕੱਠੇ ਆ, ਮਤਲਬ ਇਹ ਤੋਂ ਕੀ ਸਾਈਨ ਮੰਨਿਆ ਜਾਵੇ ਵੀ ਐਮਐਲਏ ਚੋਂ ਕਿਸੇ ਨੂੰ ਮਿਲੂਗੀ ਟਿਕਟ?
ਦੇਖੋ, ਇਹ ਜਿਹੜਾ ਫੈਸਲਾ ਇਹ ਪਾਰਟੀ ਹਾਈ ਕਮਾਂਡ ਦਾ, ਜਿਹਨੂੰ ਵੀ ਟਿਕਟ ਦੇਣਗੇ ਅਸੀਂ ਸਾਰੇ ਉਹਨਾਂ ਦੇ ਨਾਲ ਹੋਵਾਂਗੇ।
ਆਪਸ ਦੇ ਵਿੱਚ ਕੋਈ ਰੇਸ ਤਾਂ ਨਹੀਂ ਲੱਗੀ ਹੋਈ? ਅੱਗੇ ਅਸੀਂ ਦੇਖਦੇ ਸੀਗੇ ਵੀ ਰਾਜਨੀਤੀ ਦੇ ਵਿੱਚ ਭਾਵੇਂ ਇੱਕੋ ਪਾਰਟੀ ਦੇ ਹੋਣ, ਰੇਸ ਪੂਰੀ ਹੁੰਦੀ ਸੀ, ਅੱਜ ਵੀ ਹੈਗੀ ਹੈ। ਅੱਜ ਵੀ ਚਲੋ ਮੈਂ ਦੂਜੀ ਪਾਰਟੀਆਂ ਦੀ ਗੱਲ ਕਰਦਾ ਤਾਂ ਰੇਸ ਪੂਰੀ ਹੁੰਦੀ ਹੈ ਵੀ ਮੈਂ ਅੱਗੇ ਆ ਜਾਂ ਮੈਂ ਅੱਗੇ ਆ ਜਾਂ। ਲੁਧਿਆਣੇ ਦੇ ਵਿੱਚ ਜਾਂ ਲੁਧਿਆਣੇ ਦੇ ਐਮਐਲਏ ਦੇ ਵਿੱਚ ਕਿਸੇ ਤਰੀਕੇ ਨਾਲ ਕੋਈ ਰੇਸ ਆਪਸ ਦੇ ਵਿੱਚ ਨਹੀਂ ਹੈਗੀ?
ਦੇਖੋ, ਪਾਰਟੀ ਦੇ ਉੱਤੇ ਹੱਕ ਜਮਾਉਣਾ ਜਾਂ ਪਾਰਟੀ ਤੋਂ ਆਪਣਾ ਰੇਸ ਦੇ ਵਿੱਚ ਜਾਣਾ ਉਹ ਇੱਕ ਚੰਗੀ ਗੱਲ ਹੈ, ਲੇਕਿਨ ਸਰਵੇ ਦੇ ਮੁਤਾਬਕ ਜੋ ਪਾਰਟੀ ਡਿਸੀਜ਼ਨ ਲੈਂਦੀ ਆ ਬੈਟਰ ਉਹੀ ਹੁੰਦਾ।
ਇੱਕ ਸਵਾਲ ਮੈਂ ਵੀ ਪੁੱਛਣਾ ਚਾਹਾਂਗਾ, ਲੁਧਿਆਣੇ ਦਾ ਵਪਾਰੀ ਸ਼ਾਂਤੀ ਚਾਹੁੰਦਾ, ਲੁਧਿਆਣੇ ਦਾ ਵਪਾਰੀ ਮੈਂ ਕਹਿੰਦਾ ਵੀ ਉਹ ਕਹਿੰਦੇ ਨੇ ਵੀ ਸ਼ਾਂਤੀ ਹੋਵੇ ਜ਼ਰੂਰ। ਮੈਂ ਕਹਿੰਦਾ ਪੁਲਿਸ ਪ੍ਰਸ਼ਾਸਨ ਵੀ ਆਪਣਾ ਕੰਮ ਕਰ ਰਿਹਾ, ਅਸੀਂ ਦੇਖਿਆ ਪੁਲਿਸ ਪ੍ਰਸ਼ਾਸਨ ਵੀ ਪੂਰਾ ਐਗਰੈਸਿਵ ਮੋਡ ਦੇ ਵਿੱਚ ਇਸ ਸਮੇਂ ਨਜ਼ਰ ਆ ਰਿਹਾ, ਬਿਆਨ ਵੀ ਦਿੱਤੇ ਜਾ ਰਹੇ ਆ ਵੀ ਅਸੀਂ ਕਿਸੇ ਤਰੀਕੇ ਦੀ ਨਿਊਸੈਂਸ ਜਿਹੜੀ ਆ ਉਹ ਨਹੀਂ ਹੋਣ ਦੇਵਾਂਗੇ। ਪਰ ਜਿਹੜਾ ਵਪਾਰੀ ਆ, ਜਿਹੜਾ ਆਮ ਵਿਅਕਤੀ ਆ, ਅੱਜ ਰਾਤੀ ਬਾਹਰ ਨਿਕਲਣ ਨੂੰ ਬੜਾ ਔਖਾ ਹੁੰਦਾ, ਉਸ ਨੂੰ ਡਰ ਲੱਗਣ ਲੱਗ ਗਿਆ ਜਿਹੜਾ ਪਹਿਲਾਂ ਨਹੀਂ ਲੱਗਦਾ ਹੁੰਦਾ।
ਦੇਖੋ, ਵਪਾਰੀਆਂ ਨਾਲ ਮੇਰੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਤੇ ਜੇ ਮੈਂ ਗੱਲ ਕਰਾਂ ਇੰਨਾ ਵੀ ਡਰ ਨਹੀਂ ਹੈ, ਸ਼ਾਂਤੀ ਨਾਲ ਲੁਧਿਆਣਾ ਚੱਲ ਰਿਹਾ। ਸਾਡੇ ਸੀ ਪੀ ਸਾਹਿਬ ਹਮੇਸ਼ਾ ਚੌਵੀ ਘੰਟੇ ਇਸ ਚੀਜ਼ 'ਤੇ ਪਹਿਰਾ ਦਿੰਦੇ ਨੇ ਔਰ ਲੋਕਾਂ ਨੂੰ ਮੈਂ ਅਪੀਲ ਵੀ ਕਰਦੀ ਹਾਂ, ਜਿਹੜੀਆਂ ਇਲੈਕਸ਼ਨਾਂ ਵਾ ਉਹ ਵੀ ਬੜੀਆਂ ਸ਼ਾਂਤੀ ਨਾਲ ਹੋਣਗੀਆਂ ਔਰ ਵਪਾਰੀ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ, ਕਿਉਂਕਿ ਮਾਨ ਸਾਹਿਬ ਵੀ ਉਹਨਾਂ ਨਾਲ ਮੀਟਿੰਗ ਕਰਕੇ ਗਏ ਆ ਤੇ ਅਰਵਿੰਦ ਕੇਜਰੀਵਾਲ ਜੀ ਵੀ ਆਏ ਆ, ਤੇ ਉਹਨਾਂ ਨੇ ਹਮੇਸ਼ਾ ਇਹ ਕਹਿੰਦੇ ਆ ਕਿ ਇਹ ਪਹਿਲੀ ਸਰਕਾਰ ਹੋਈ ਆ ਜਿਨ੍ਹਾਂ ਨੇ ਕਮ ਸੇ ਕਮ ਸਾਨੂੰ ਬੁਲਾ ਕੇ ਪੁੱਛਿਆ ਔਰ ਜੋ ਇਹਨਾਂ ਦੀਆਂ ਡਿਮਾਂਡਸ ਜਾਇਜ਼ ਹੈਗੀਆਂ ਉਹ ਨਾਲ ਹੀ ਨਾਲ ਪੂਰੀਆਂ ਵੀ ਕੀਤੀਆਂ।
ਐਮਐਲਏ ਨਰਿੰਦਰ ਕੌਰ ਜਿਹੜੇ ਸੀ ਨਾ, ਉਹ ਕਹਿੰਦੇ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਗਰਾਊਂਡ ਲੈਵਲ ਤੇ ਸਰਚ ਕੀਤਾ ਗਿਆ ਜਾਂ ਵੈਸੇ ਹੀ ਵੀ ਮਨ ਦੇ ਵਿੱਚ ਕਈ ਵਾਰੀ ਬੰਦਾ ਕਹਿੰਦਾ ਵੀ ਹਾਂ ਵੀ ਲੜਾਈ ਤੋਂ ਪਹਿਲਾਂ ਇੱਕ ਦੂਜੇ ਨੂੰ ਹਾਂ ਵੀ ਪੂਰੀ ਤਰੀਕੇ ਨਾਲ ਬੂਸਟ ਕਰਦਾ, ਜਾਂ ਉਹ ਇੱਕ ਪ੍ਰਕਾਰ ਨਾਲ ਬੂਸਟ ਸੀਗਾ?
ਦੇਖੋ, ਅਸੀਂ ਤਾਂ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ, ਅਸੀਂ ਤਾਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਅੱਛਾ, ਤੇਰਾਂ ਦੇ ਤੇਰਾਂ ਜਿੱਤੋਗੇ?
ਹਾਂਜੀ, ਕਿਉਂਕਿ ਅਸੀਂ ਤੁਸੀਂ ਦੇਖਿਆ ਹੋਗਾ ਕੰਪੇਨ ਸ਼ੁਰੂ ਹੋਣ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਆਏ ਸੀ, ਸੀਐਮ ਭਗਵੰਤ ਮਾਨ ਜੀ ਨੇ, ਅਸੀਂ ਚੰਡੀਗੜ੍ਹ ਤੋਂ ਜਿਹੜੀ ਆ ਇਹ ਇੱਕ ਨਾਅਰਾ ਦਿੱਤਾ ਕਿ ਸੰਸਦ ਵਿੱਚ ਵੀ ਭਗਵਾਨ ਭਗਵੰਤ ਮਾਨ, ਅਤੇ ਅਸੀਂ ਤਾਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਜੀ।